ਉਸ ਮਾਲਕ ਨੇ ਜੀਵ ਨੂੰ ਸੰਸਾਰ ਦੇ ਵਿੱਚ ਭਜਨ, ਸਿਮਰਨ, ਸੇਵਾ, ਲਾਹਾ ਖੱਟਣ ਵਾਸਤੇ ਮਾਤਲੋਕ ਵਿੱਚ ਭੇਜਿਆ। ਤੇ ਉਹ ਜਿਹੜਾ ਮਾਲਕ ਹੈ, ਉਹਦੇ ਨਾਲੋਂ ਸਿਆਣਾ ਹੋਰ ਕੋਈ ਹੈ ਨਹੀਂ। ਗੁਰਬਾਣੀ ਦਾ ਫਰਮਾਨ ਹੈ, ਹਮ ਮੂਰਖ ਤੁਮ ਚਤਰ ਸਿਆਣੇ। ਰੱਬ ਨਾਲੋਂ ਸਿਆਣਾ ਹੋਰ ਕੋਈ ਹੈ ਨਹੀਂ। ਤੂੰ ਸਰਬ ਕਲਾ ਕਾ ਗਿਆਤਾ। ਗੁਰੂ ਤੇ ਪਰਮੇਸ਼ਰ ਸਾਰੀਆਂ ਕਲਾ ਦਾ ਗਿਆਤਾ ਹੈ, ਸਰਬ ਕਲਾ ਸਮਰੱਥ ਹੈ। ਉਸ ਨਿਰਗੁਣ ਨੇ ਸਾਕਾਰ ਰੂਪ ਗੁਰੂ ਦਾ ਧਾਰਨ ਕੀਤਾ ਹੈ ਤੇ ਜਿਹੜਾ ਰੂਪ ਧਾਰਨ ਕੀਤਾ ਹੈ ਸਾਕਾਰ, ਉਹਦੇ ਨਾਲ ਸੰਸਾਰ ਦਾ ਪਰਮੇਸ਼ਰ ਭਲਾ ਕਰਦਾ ਹੈ। ਗੁਰੂ ਦੀ ਕਿਰਪਾ ਦੇ ਨਾਲ ਸੋਝੀ ਪੈਂਦੀ ਹੈ ਕਿ ਮਨੁੱਖ ਸੰਸਾਰ ਦੇ ਵਿੱਚ ਕਰਨ ਕੀ ਆਇਆ ਹੈ। ਜਿਹੋ ਜਿਹਾ ਮਨੁੱਖ ਬੀਜ ਬੀਜਦਾ ਹੈ, ਉਹੋ ਜਿਹਾ ਅੰਤ ਸਮੇਂ ਵੱਢ ਲੈਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਖੇਤ ਸਰੀਰ ਜੋ ਬੀਜਿਆ ਅੰਤ ਖਲੋਇਆ ਆਏ। ਇਹ ਸਰੀਰ ਜਿਹੜਾ ਹੈ, ਇਹ ਧਰਤੀ ਦੀ ਨਿਆਈ ਹੈ। ਜਿਹੋ ਜਿਹਾ ਅਸੀਂ ਧਰਤੀ ਵਿੱਚ ਬੀਜ ਪਾਉਂਦੇ ਆ, ਉਹੋ ਜਿਹਾ ਫਲ ਸਾਨੂੰ ਉਹ ਬੀਜ ਰੁੱਖ ਬਣ ਕੇ ਦੇ ਦਿੰਦਾ ਹੈ। ਇਸੇ ਤਰ੍ਹਾਂ ਜਿਹੜੇ ਕਰਮਾਂ ਦਾ ਫਲ ਅਸੀਂ ਇਸ ਸਰੀਰ ਵਿੱਚ ਰਹਿੰਦਿਆਂ ਕਰਾਂਗੇ, ਉਹਦਾ ਫਲ ਸਾਨੂੰ ਸਮਾਂ ਆਉਣ ਤੇ ਭੋਗਣਾ ਹੀ ਪੈਣਾ, ਕਿਉਂਕਿ ਅੱਗੇ ਕਰਮਾਂ ਦੀ ਗਤੀ ਹੈ। ਕਈ ਵਾਰ ਮਨੁੱਖ ਨੂੰ ਹੰਕਾਰ ਹੁੰਦਾ ਹੈ ਵੀ ਮੈਂ ਬੜਾ ਸ਼੍ਰੇਸ਼ਟ ਹਾਂ, ਮੈਂ ਬੜਾ ਮਹਾਨ ਹਾਂ, ਤੇ ਸ਼ਾਇਦ ਮੇਰੇ ਕੋਲੋਂ ਅੱਗੇ ਹਿਸਾਬ ਕਿਤਾਬ ਕੋਈ ਨਹੀਂ ਪੁੱਛਿਆ ਜਾਣਾ।